ਲੈ ਵੀ ਦੋਸਤੋ, ਪੈਸਾ ਬਹੁਤ ਦੁਨੀਆ ਕੋਲੇ ਹੁੰਦਾ, ਪਰ ਪੈਸਾ ਸਹੀ ਥਾਂ ਤੇ ਲਾਉਣਾ, ਪੈਸਾ ਪੁੰਨਦਾਨ ਕਰਨਾ ਕੋਈ ਬਾਈ ਗੁਲਾਬ ਸਿੱਧੂ ਤੋਂ ਸਿੱਖੇ। ਅੱਜ ਬਾਈ ਗੁਲਾਬ ਸਿੱਧੂ ਪੰਜਾਬੀ ਗਾਇਕ ਦਾ ਜਨਮ ਦਿਨ ਸੀ, ਉਹਨੇ ਆਪਣਾ ਜਨਮ ਦਿਨ ਵੱਖਰੇ ਤਰੀਕੇ ਨਾਲ ਮਨਾਇਆ। ਕਿਵੇਂ ਮਨਾਇਆ? 11 ਜ਼ਰੂਰਤਮੰਦ ਕੁੜੀਆਂ ਦੇ ਵਿਆਹ ਕਰਕੇ ਆਪਣਾ ਜਨਮ ਦਿਨ ਮਨਾਇਆ। ਉਹਨੇ ਕੋਈ ਸ਼ੋਸ਼ੇਬਾਜ਼ੀ ਨਹੀਂ ਕੀਤੀ, ਕੇਕ ਮਲ ਕੇ ਮੂੰਹਾਂ ਤੇ ਹੈਪੀ ਬਰਥਡੇ ਕਹਿ ਕੇ ਇਹਨੇ ਇਹੋ ਜਿਹਾ ਕੁਝ ਨਹੀਂ ਕੀਤਾ। 11 ਜ਼ਰੂਰਤਮੰਦ ਭੈਣਾਂ ਦਾ ਵਿਆਹ ਕਰਕੇ ਉਹਨਾਂ ਨੂੰ ਜਿਹੜਾ ਵਿਆਹਾਂ ਦੇ ਵਿੱਚ ਸਾਰਾ ਸਮਾਨ ਮਿਲਦਾ ਹੁੰਦਾ, ਬਾਈ ਨੇ ਉਹ ਸਾਰਾ ਸਮਾਨ ਦਿੱਤਾ। ਬਾਕੀ ਹਰੇਕ ਦੀ ਚੁਆਇਸ ਹੁੰਦੀ ਆ, ਮੇਰੇ ਵਿਆਹ ਤੇ ਕੋਈ ਪੰਜਾਬੀ ਗਾਇਕ ਦਾ ਅਖਾੜਾ ਲੱਗੇ, ਤਾਂ ਬਾਈ ਗੁਲਾਬ ਸਿੱਧੂ ਨੇ ਉਹ ਵੀ ਕਸਰ ਪੂਰੀ ਕਰਤੀ। 20 ਪੰਜਾਬੀ ਗਾਇਕ ਬਾਈ ਗੁਲਾਬ ਸਿੱਧੂ, ਜਿੱਥੇ ਇਹਨਾਂ ਨੇ ਵਿਆਹ ਕੀਤਾ ਪਿੰਡ ਫਰਵਾਹੀ, ਉੱਥੇ ਪੰਜਾਬੀ ਇੰਡਸਟਰੀ ਦੇ 20 ਗਾਇਕ ਬਾਈ ਨੇ ਸੱਦੇ ਤੇ ਉਹਨਾਂ ਧੀਆਂ ਦੇ ਵਿਆਹ ਤੇ, 11 ਜ਼ਰੂਰਤਮੰਦ ਕੁੜੀਆਂ ਦੇ ਵਿਆਹ ਤੇ ਗਾਇਕਾਂ ਦਾ ਅਖਾੜਾ ਲਵਾਇਆ, ਘਾਟ ਨਹੀਂ ਮਹਿਸੂਸ ਹੋਣ ਦਿੱਤੀ। ਇਹੋ ਜਿਹਾ ਉਪਰਾਲਾ ਹਰੇਕ ਪੰਜਾਬੀ ਗਾਇਕ ਦਾ ਹੋਵੇ ਤਾਂ ਬਹੁਤ ਵਧੀਆ ਕਦਮ ਆ। ਵਿਸ਼ੇਸ਼ ਤੌਰ ਤੇ ਬਾਪੂ ਬਲਕੌਰ ਸਿੰਘ ਸਿੱਧੂ, ਸਿੱਧੂ ਦੇ ਪਿਤਾ ਜੀ, ਗੁਲਾਬ ਸਿੱਧੂ ਦੇ ਪਿਤਾ ਜੀ, ਅਨਮੋਲ ਕਵਾਤਰਾ, ਹੋਰ ਪੰਜਾਬੀ ਗਾਇਕ ਹੁੰਬ ਹੁੰਬਾ ਕੇ ਪਹੁੰਚੇ। ਤੁਸੀਂ ਇਹ ਉਪਰਾਲੇ ਨੂੰ ਕਿਵੇਂ ਦੇਖਦੇ ਹੋ, ਕਮੈਂਟ ਜ਼ਰੂਰ ਕਰ ਦਿਓ ਤੇ ਵੀਡੀਓ ਸ਼ੇਅਰ ਕਰਕੇ ਬਾਈ ਗੁਲਾਬ ਸਿੱਧੂ ਤੱਕ ਜ਼ਰੂਰ ਪਹੁੰਚਾ ਦਿਓ, ਤਾਂ ਜੋ ਉਹ ਪਿਆਰਾ ਜਿਹਾ ਇੱਕ ਕਮੈਂਟ ਕਰ ਦੇਣ।